ਸਾਧ ਸੰਗਤ ਜੀ, ਸਤਿ ਸ੍ਰੀ ਅਕਾਲ। 27 ਮਾਰਚ ਤੋਂ ਆਇਰਲੈਂਡ ਮੈਨੂੰ ਆਉਣ ਦਾ ਹੁਕਮ ਹੋਇਆ ਸੀ ਸਤਿਗੁਰੂ ਜੀ ਵੱਲੋਂ। ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਮੇਰੇ ਨਾਲ ਸੰਤ ਪਰਮਜੀਤ ਸਿੰਘ ਜੀ ਨਿਓਟੇ, ਉਹ ਬੈਠੇ ਹੋਏ ਨੇ। ਸੰਤ ਜੀ ਤੇ ਸਤਿਗੁਰੂ ਜੀ ਦੀ ਬਹੁਤ ਕਿਰਪਾ, ਬਹੁਤ ਬਖਸ਼ਿਸ਼ ਹੈ। ਇਹਨਾਂ ਦਾ ਸੁਭਾਅ ਇਸ ਤਰ੍ਹਾਂ ਦਾ ਹੈ ਕਿ ਸ਼ੁਰੂ ਤੋਂ ਲੈ ਕੇ ਹੀ ਇਹ ਪਰਿਵਾਰ, ਗਿਆਨੀ ਤੇਜਾ ਸਿੰਘ ਜੀ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਸੁਪੁੱਤਰ ਨੇ। ਸਤਿਗੁਰੂ ਜੀ ਦੀ ਇਸ ਪਰਿਵਾਰ ਦੇ ਉੱਤੇ ਬਹੁਤ ਬਖਸ਼ਿਸ਼ ਹੈ। ਨਾਮ ਦੇ ਨਾਲ ਇਹ ਸਾਰਾ ਪਰਿਵਾਰ ਜੁੜਿਆ ਹੋਇਆ, ਗੁਰਸਿੱਖੀ ਦੇ ਨਾਲ ਇਹ ਸਾਰਾ ਪਰਿਵਾਰ ਜੁੜਿਆ ਹੋਇਆ। ਸੰਤ ਜੀ ਦੇ ਬਾਰੇ ਮੈਂ ਦੱਸਾਂ ਕਿ ਸੰਤ ਜੀ ਵੈਸੇ ਚਾਹੁੰਦੇ ਨਹੀਂ ਕਿ ਮੈਂ ਉਹਨਾਂ ਦੇ ਬਾਰੇ ਗੱਲਾਂ ਕਰਾਂ, ਪਰ ਉਹ ਆਪ ਮੁਹਾਰੇ ਹੀ ਇਹ ਗੱਲਾਂ ਜਿਹੜੀਆਂ ਨੇ ਉਹ ਮੂੰਹ ਤੋਂ ਨਿਕਲ ਜਾਂਦੀਆਂ ਨੇ ਕਿ ਉਹਨਾਂ ਦੀ ਬਿਰਤੀ ਇਸ ਤਰ੍ਹਾਂ ਦੀ ਹੈ। ਉੱਥੇ ਜਦੋਂ ਇਹ ਆਇਰਲੈਂਡ ਦੇ ਵਿੱਚ ਨਵੇਂ-ਨਵੇਂ ਆਏ, ਇਹ ਇਕੱਲਾ ਹੀ ਪਰਿਵਾਰ ਸੀ ਇੱਥੇ। ਤੇ ਸੰਤ ਜੀ ਨੇ ਸਤਿਗੁਰੂ ਜੀ ਨੂੰ ਅਰਜ਼ ਕੀਤੀ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਇੱਥੇ namdhari ਸਿੰਘ ਹੋਣ, ਇੱਥੇ ਸੰਗਤ ਹੋਵੇ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਬਖਸ਼ਿਸ਼ ਕੀਤੀ। ਉਹਨਾਂ ਸਮਿਆਂ ਦੇ ਵਿੱਚ ਇਹਨਾਂ ਨੇ ਜਲੰਧਰ ਤੋਂ ਕੁਝ namdhari ਸਿੰਘ ਲਿਆ ਕੇ ਇੱਥੇ ਵਸਾਏ, namdhari ਪਰਿਵਾਰ ਜਿਹੜੇ ਸਨ। ਸੋ ਇੱਥੇ ਆਇਰਲੈਂਡ ਦੇ ਵਿੱਚ ਹੌਲੀ-ਹੌਲੀ ਸੰਗਤ ਦੇ ਵਿੱਚ ਵਾਧਾ ਹੋਇਆ ਤੇ ਹੁਣ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਖਸ਼ਿਸ਼ ਦੇ ਨਾਲ ਇੱਥੇ ਹਫ਼ਤਾਵਾਰੀ ਨਿਤਨੇਮ ਹੁੰਦਾ ਹੈ। ਵੀਕਐਂਡ ਦੇ ਵਿੱਚ ਸੈਟਰਡੇ ਸੰਡੇ ਨੂੰ ਦੀਵਾਨ ਲੱਗਦੇ ਨੇ। ਤੇ ਹੁਣ ਵੀ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕੁਝ ਨੌਜਵਾਨ ਜਿਹੜੇ ਨੇ ਲੁਧਿਆਣੇ ਤੋਂ, ਫਗਵਾੜੇ ਤੋਂ, ਯਮੁਨਾ ਨਗਰ ਤੋਂ, ਇੱਕ ਸਰਦੂਲ ਭਾਜੀ ਨੇ ਜੀਵਨ ਨਗਰ ਵਾਲੇ ਇਲਾਕੇ ਤੋਂ, ਇਹ ਕੁਝ ਨੌਜਵਾਨ ਇੱਥੇ ਆਏ ਨੇ ਤੇ ਇਹਨਾਂ ਦੇ ਆਉਣ ਦੇ ਨਾਲ ਸੰਗਤ ਦੇ ਵਿੱਚ ਹੋਰ ਵੀ ਵਾਧਾ ਹੋਇਆ, ਸੰਗਤ ਦੇ ਵਿੱਚ ਹੋਰ ਵੀ ਜ਼ਿਆਦਾ ਰੌਣਕ ਹੋਈ ਹੈ। ਬੱਚੇ ਬੱਚੀਆਂ ਵਾਰਾਂ ਲਾਉਂਦੇ ਨੇ, ਸਾਰੇ ਮਿਲ ਕੇ ਨਾਮ ਸਿਮਰਨ ਕਰਦੇ ਨੇ ਤੇ ਇਸ ਪਿੱਛੇ ਸਭ ਤੋਂ ਵੱਡਾ ਯੋਗਦਾਨ ਜਿਹੜਾ ਉਹ ਸੰਤ ਜੀ ਦਾ ਹੈ। ਸੰਗਤ ਨੂੰ ਇਕੱਠਿਆਂ ਕਰਨ ਦਾ ਇਹਨਾਂ ਦੇ ਮਨ ਦੇ ਵਿੱਚ ਚਾਅ ਹੈ ਕਿ ਇੱਥੇ namdhari ਸੰਗਤ ਹੋਵੇ, ਸਾਰੇ ਇਕੱਠੇ ਬੈਠ ਕੇ ਨਾਮ ਜਪਣ, ਸਾਰੇ ਸਿਮਰਨ ਕਰਨ। ਕਈਆਂ ਦੇ ਮਨ ਦੇ ਵਿੱਚ ਚਾਅ ਹੁੰਦਾ ਹੈ ਕਿ ਮੈਂ ਜ਼ਮੀਨ ਬਹੁਤੀ ਬਣਾ ਲਵਾਂ। ਕਈਆਂ ਦੇ ਮਨ ਦੇ ਵਿੱਚ ਚਾਅ ਇਹ ਹੁੰਦਾ ਹੈ ਕਿ ਮੇਰੀਆਂ ਬਹੁਤ ਸਾਰੀਆਂ ਕੋਠੀਆਂ ਹੋਣ, ਬੜੀਆਂ ਕਾਰਾਂ ਹੋਣ, ਬੜੀ ਧਨ ਦੌਲਤ ਮੇਰੇ ਕੋਲ ਹੋਵੇ। ਪਰ ਸੰਤ ਜੀ ਦੇ ਉੱਤੇ ਇਹ ਬਖਸ਼ਿਸ਼ ਆ, ਸੰਤ ਜੀ ਦਾ ਮਨ ਇਸ ਤਰ੍ਹਾਂ ਦਾ ਸਤਿਗੁਰੂ ਜੀ ਨੇ ਬਣਾਇਆ ਹੋਇਆ। ਮੈਂ ਤੇ ਅਰਦਾਸ ਵੀ ਇਹੀ ਕਰਾਂਗਾ, ਜਿਸ ਤਰ੍ਹਾਂ ਦਾ ਮਨ ਇਹਨਾਂ ਦਾ ਬਣਿਆ ਹੋਇਆ ਉਸ ਤਰ੍ਹਾਂ ਦਾ ਬਣਿਆ ਰਵੇ। ਇਹਨਾਂ ਦੇ ਅੰਦਰ ਚਾਅ ਇਹ ਹੈ ਕਿ ਸਾਡੇ ਬੱਚੇ ਵੀ ਜਿਹੜੇ ਨੇ ਉਹ ਕੀਰਤਨ ਆਪ ਕਰਨ, ਦੀਵਾਨ ਆਪ ਲਾਉਣ, gurbani ਦਾ ਪਾਠ ਵਧੀਆ ਕਰਨ, ਵਧੀਆ ਕੀਰਤਨ ਕਰਨ, ਜਿਹਦੇ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਵੀ ਮੈਨੂੰ ਇੱਥੇ ਭੇਜਿਆ। ਸੋ ਇੱਥੇ ਆ ਕੇ ਬੱਚਿਆਂ ਨੂੰ ਮੈਂ ਜਿੰਨਾ ਕੁ ਮੇਰੇ ਕੋਲ ਸਮਾਂ ਸੀ, ਰੋਜ਼ਾਨਾ ਅਸੀਂ ਸ਼ਾਮ ਨੂੰ ਕਲਾਸ ਲੱਗਦੀ ਸੀ ਬੱਚਿਆਂ ਦੀ ਵੀ, ਵੱਡੀਆਂ ਬੀਬੀਆਂ ਦੀ ਵੀ ਕਲਾਸ ਭੈਣਾਂ ਦੀ ਲੱਗਦੀ ਸੀ, ਤੇ ਉਹਦੇ ਵਿੱਚ ਬੱਚਿਆਂ ਨੂੰ ਰਹਿਤਨਾਮਾ, ਅਰਦਾਸ, gurbani, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੈਂ ਤਿਆਰ ਕਰਾਉਣ ਦਾ ਯਤਨ ਕੀਤਾ ਹੈ। ਕੁਛ ਦੀਵਾਨ ਵੀ ਤਿਆਰ ਕਰਵਾਏ ਨੇ। ਸੋ ਇੱਥੇ ਇਹੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਵੱਡੇ ਵਡੇਰਿਆਂ ਦੀ ਜੋ ਦਾਤ ਹੈ, ਉਹਨੂੰ ਆਪਾਂ ਅੱਗੇ ਜਿਹੜਾ ਕਿਸ ਤਰ੍ਹਾਂ ਤੋਰਨਾ ਹੈ। ਸਾਡੇ ਵੱਡੇ ਬਜ਼ੁਰਗਾਂ ਦਾ ਇਹੀ ਵੱਡਾ ਫਰਜ਼, ਇਹੀ ਵੱਡਾ ਕਰਤੱਵ ਹੋਇਆ ਕਰਦਾ ਹੈ ਕਿ ਛੋਟੇ ਬੱਚਿਆਂ ਨੂੰ, ਛੋਟੀ ਪਨੀਰੀ ਨੂੰ ਉਹ ਛੋਟੇ ਹੁੰਦਿਆਂ ਤੋਂ ਹੀ ਉਸ ਰਸਤੇ 'ਤੇ ਆਪਾਂ ਪਾ ਦਈਏ, sikhi ਵਾਲੇ ਰਸਤੇ 'ਤੇ ਪਾ ਦਈਏ ਕਿ ਅੱਗੇ ਜਾ ਕੇ ਉਹ ਦ੍ਰਿੜ ਹੋ ਜਾਣ, ਪੱਕੇ ਹੋ ਜਾਣ, ਉਹ ਆਪਣੇ ਰਸਤੇ 'ਤੇ ਜਾ ਕੇ ਕਿਤੇ ਉਹ ਥਿੜਕ ਨਾ ਜਾਣ, ਉਹ ਡੋਲਣ ਨਾ। ਇਹੀ ਵੱਡੇ ਬਜ਼ੁਰਗਾਂ ਦਾ ਇਹ ਫਰਜ਼ ਹੋਇਆ ਕਰਦਾ, ਜੋ ਸੰਤ ਜੀ ਬੜੇ ਚੰਗੇ ਤਰੀਕੇ ਦੇ ਨਾਲ ਨਿਭਾ ਰਹੇ ਨੇ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਬਚਨ ਕਰਿਆ ਕਰਦੇ ਸਨ ਕਿ ਆਪਾਂ ਜਦੋਂ ਆਪਣੀ ਜ਼ਮੀਨ ਦਾ, ਧਨ ਦੌਲਤ ਦਾ ਵੰਡ ਵੰਡੇਰਾ ਕਰਦੇ ਹਾਂ, ਘਰ ਦਾ ਵੰਡ ਵੰਡੇਰਾ ਕਰਦੇ ਹਾਂ, ਉਦੋਂ ਆਪਾਂ sikhi ਦੀ ਦਾਤ ਵੀ ਜਿਹੜੀ ਹੈ ਉਹ ਵੀ ਆਪਣੇ ਬੱਚਿਆਂ ਨੂੰ ਦਿਆ ਕਰੀਏ। ਸੋ ਇਹ ਇਕੱਲਾ ਆਇਰਲੈਂਡ ਹੀ ਨਹੀਂ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੱਥੇ ਵੀ ਸਾਡੇ ਬਜ਼ੁਰਗ ਬੈਠੇ ਹੋਏ ਨੇ, ਸਿਆਣੇ ਆਗੂ ਬੈਠੇ ਨੇ, ਉਹਨਾਂ ਦਾ ਇਹ ਫਰਜ਼ ਬਣਦਾ ਹੈ ਕਿ ਜੇ ਉੱਥੇ ਕੋਈ gurbani ਸਿਖਾਉਣ ਵਾਲਾ, ਕੀਰਤਨ ਸਿਖਾਉਣ ਵਾਲਾ ਨਹੀਂ ਹੈਗਾ, ਜਿਸ ਤਰ੍ਹਾਂ ਸੰਤ ਜੀ ਕਰਦੇ ਨੇ, ਸਤਿਗੁਰੂ ਜੀ ਨੂੰ ਅਰਜ਼ ਕਰਕੇ ਉੱਥੋਂ, ਜਿਸ ਤਰ੍ਹਾਂ ਮੈਂ ਹੁਣ ਆਇਆ, ਮੇਰੇ ਤੋਂ ਪਹਿਲਾਂ ਜਥੇਦਾਰ ਨਿਸ਼ਾਨ ਸਿੰਘ ਜੀ ਵੀ, ਜਥੇਦਾਰ ਕਮਾਲ ਸਿੰਘ, ਅਮਰੀਕ ਸਿੰਘ ਜੀ, ਸੰਤ ਨਿਸ਼ਾਨ ਸਿੰਘ ਜੀ, ਸਾਡੇ ਵਿੱਦਿਆ ਗੁਰੂ, ਸਾਰੇ ਇੱਥੇ ਆਉਂਦੇ ਰਹੇ ਨੇ। ਸੋ ਇਹ ਇੱਕ ਖੇਤੀ ਹੈ, ਜਿਸ ਤਰ੍ਹਾਂ ਖੇਤੀ ਸੁੱਕਣ ਲੱਗਦੀ ਹੈ ਤੇ ਇਹਨੂੰ ਬਾਰ-ਬਾਰ ਪਾਣੀ ਲੱਗਦਾ ਰਹਿੰਦਾ ਹੈ ਤੇ ਉਹ ਖੇਤੀ ਹਰੀ ਰਹਿੰਦੀ ਹੈ। ਸੋ ਇਹ ਸੰਤ ਜੀ ਦਾ ਯਤਨ ਹੈ। ਸਤਿਗੁਰੂ ਸੱਚੇ ਪਾਤਸ਼ਾਹ ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਧਰੀ ਰੱਖਣ, ਇਹਨਾਂ ਦੇ ਉੱਤੇ ਕਿਰਪਾ ਕਰੀ ਰੱਖਣ, ਇੱਥੋਂ ਦੀ ਸੰਗਤ ਦੇ ਉੱਤੇ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਧਰੀ ਰੱਖਣ, ਸੰਗਤ ਹੋਰ ਵੀ ਵਧੇ ਫੁੱਲੇ, ਹੋਰ ਵੀ ਰੰਗ ਲੱਗੇ, ਹੋਰ ਵੀ ਇਹ ਫੁਲਵਾੜੀ ਜਿਹੜੀ ਹੈ ਇਹਨੂੰ ਰੰਗ ਲੱਗੇ, ਇਹ ਫੁਲਵਾੜੀ ਜਿਹੜੀ ਹੈ ਹੋਰ ਵੀ ਫੈਲੇ, ਹੋਰ ਵੀ ਵਧੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਸੰਗਤ ਦੇ ਵਿੱਚ ਰੰਗ ਲੱਗਣ, ਆਪੋ ਦੇ ਵਿੱਚ ਪਿਆਰ ਮੁਹੱਬਤ ਇਤਫਾਕ ਦੇ ਨਾਲ ਸਾਰੇ ਰਹਿਣ। ਸੋ ਅਖੀਰ ਦੇ ਵਿੱਚ ਮੈਂ ਬੇਨਤੀ ਕਰਕੇ ਸਮਾਪਤ ਕਰਾਂ, ਇੱਥੋਂ ਦੀ ਸੰਗਤ ਨੇ ਬਹੁਤ ਜ਼ਿਆਦਾ ਪਿਆਰ, ਬਹੁਤ ਸਤਿਕਾਰ, ਬਹੁਤ ਸੇਵਾ ਕੀਤੀ। ਮੈਂ ਆਪਣੇ ਆਪ ਨੂੰ ਇਸ ਸੇਵਾ ਦੇ ਲਾਇਕ ਨਹੀਂ ਸਮਝਦਾ, ਜਿੰਨੀ ਇੱਥੋਂ ਦੀ ਸੰਗਤ ਨੇ ਸੇਵਾ ਕੀਤੀ, ਜਿੰਨਾ ਪਿਆਰ ਬਖਸ਼ਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੋਂ ਦੀ ਸੰਗਤ ਦੀ ਸੇਵਾ, ਪਿਆਰ, ਭਾਵਨਾ ਬਾਰ-ਬਾਰ ਯਾਦ ਆਵੇਗਾ। ਸੋ ਸੰਗਤ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਬਣੀ ਰਹੇ, ਆਸ਼ੀਰਵਾਦ ਇਸੇ ਤਰ੍ਹਾਂ ਬਣਿਆ ਰਹੇ। ਸੰਤ ਜੀ ਨੂੰ ਸੱਚੇ ਪਾਤਸ਼ਾਹ ਦੇਹ ਅਰੋਗਤਾ, ਚੜ੍ਹਦੀ ਕਲਾ ਬਖਸ਼ਣ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੰਤ ਜੀ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਤਾਂ ਬਹੁਤ ਕੁਝ ਮੇਰੇ ਬਾਰੇ ਕਹਿ ਤਾ, ਪਰ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਇਹ ਕਿ ਜਿੰਨੀ ਕਿਰਪਾ ਉਹ ਸਤਿਗੁਰੂ ਜਗਜੀਤ ਸਿੰਘ ਜੀ ਦੀ ਇੱਥੇ ਦੀ ਸੰਗਤ 'ਤੇ ਹੋਈ ਹੈ, ਉਹਨਾਂ ਨੇ ਹੀ ਇਹ ਉਦਮ ਬਖਸ਼ਿਆ ਤੇ ਉਹਨਾਂ ਨੇ ਹੀ ਪਹਿਲੋਂ ਕਾਫੀ ਸਾਰੇ, ਜਿੱਦਾਂ ਇਹਨਾਂ ਨੇ ਦੱਸਿਆ, ਇੱਥੇ ਜਥੇਦਾਰ ਰਾਗੀ ਭੇਜ ਕੇ ਸਾਡੇ ਇੱਥੇ ਸਾਰੇ ਬੱਚਿਆਂ ਨੂੰ ਗੁਰਸਿੱਖੀ ਵੱਲ ਤੇ ਦੀਵਾਨ ਲਾਉਣ ਵੱਲ, ਹਵਨ ਕਰਾਉਣ ਲਈ, ਬਰਨੀਆਂ ਕਰਾਉਣ ਦਾ, ਹੋਰ ਸਾਰਾ ਕੁਝ ਬੱਚਿਆਂ ਨੇ ਸਿੱਖਿਆ। ਤੇ ਜਿੱਦਾਂ ਸੰਤਾਂ ਨੇ ਦੱਸਿਆ, ਅਸੀਂ ਪਹਿਲੋਂ ਇੱਥੇ ਇਕੱਲੇ ਹੀ ਆਏ ਸੀ ਤੇ ਬਹੁਤ ਮਨ 'ਚ ਚਾਅ ਸੀ ਕਿ ਸੰਗਤ ਬਣੇ। ਉਹ ਸਤਿਗੁਰੂ ਜੀ ਨੇ ਕਿਰਪਾ ਕੀਤੀ। ਤੇ ਸਤਿਗੁਰੂ ਜੀ ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਇਹ ਬਚਨਾਂ 'ਚ ਉਪਦੇਸ਼ ਦਿੰਦੇ ਆ ਕਿ ਆਪਾਂ ਇੰਜੀਨੀਅਰ ਬਣੀਏ, ਡਾਕਟਰ ਬਣ ਜਾਈਏ, ਵਕੀਲ ਬਣੀਏ, ਪਰ ਗੁਰਸਿੱਖ ਜ਼ਰੂਰ ਬਣੀਏ। ਸੋ ਇਸ ਮੁੱਦੇ ਨੂੰ ਅੱਗੇ ਰੱਖ ਕੇ ਤੇ ਅਸੀਂ ਇਹ ਕੋਸ਼ਿਸ਼ ਕੀਤੀ ਹੈ ਜੋ ਸਾਧ ਸੰਗਤ ਇੱਥੇ ਬਣੀ ਹੈ। ਤੇ ਹੁਣ ਇਹ ਸੰਤ ਜੀ ਵੀ ਇੱਥੇ ਆਏ, ਇਹਨਾਂ ਨੇ ਬੱਚਿਆਂ ਨੂੰ ਸਿੱਖਿਆ ਬਹੁਤ ਕੁਛ ਤਕਰੀਬਨ 20-21 ਦਿਨ ਦੇ ਵਿੱਚ, ਜਿਸ ਤਰ੍ਹਾਂ ਬੱਚਿਆਂ ਨੂੰ gurbani, ਪੰਜਾਬੀ, ਅਰਦਾਸ ਕਰਨੀ, ਰਹਿਤਨਾਮਾ ਤੇ ਦੀਵਾਨ ਲਾਉਣੇ ਤੇ ਕਵਿਤਾ ਹੋਰ ਢੋਲਕੀ, ਬਹੁਤ ਕੁਛ, ਕਾਫੀ ਕਲਾਸਾਂ ਲੱਗੀਆਂ ਨੇ ਤੇ ਉਹਦਾ ਸੰਗਤ ਨੂੰ ਬਹੁਤ ਹੀ ਲਾਭ ਹੋਇਆ ਹੈ। ਤੇ ਮੈਂ ਅਖੀਰ ਦੇ ਵਿੱਚ ਇਹੀ ਅਰਜ਼ ਕਰਾਂਗਾ ਸੰਤਾਂ ਨੂੰ ਵੀ ਤੇ ਸਾਰਿਆਂ ਨੂੰ ਕਿ ਜੋ ਮੇਰੇ ਬਾਰੇ ਸੰਤ ਜੀ ਨੇ ਆਖਿਆ, ਉਹ ਇਹੀ ਮੇਰੇ ਬਾਰੇ ਅਰਦਾਸ ਕਰਿਆ ਕਰੋ ਕਿ ਜਿੱਦਾਂ ਤੁਸੀਂ ਕਹਿ ਰਹੇ ਹੋ, ਉਹ ਉੱਦਾਂ ਦੇ ਅਸੀਂ ਹੋ ਸਕੀਏ। ਸਤਿ ਸ੍ਰੀ ਅਕਾਲ ਜੀ।